ਹਾਏ ਵੇ ਤੂੰ ਇੱਕ ਵਾਰੀ ਵੇਖ ਤਾਂ ਸਹੀ, ਤੇਰੇ ਧੀਆ ਪੁੱਤਰ ਕਿੱਥੇ ਖੜੇ ਨੇ। ਹਾਏ ਵੇ।
ਭੈਣੇ, ਕਿਵੇਂ ਅਹ, ਹਾਦਸਾ ਵਾਪਰਿਆ, ਕਿਵੇਂ ਹੋਇਆ ਸੀ ਐਕਸੀਡੈਂਟ?
ਵੀਰੇ, ਅਸੀਂ ਝੋਨੇ ਨੂੰ ਜਾ ਰਹੇ ਸੀ, ਅੱਗੋਂ ਕਾਰ ਬੜੀ ਉਹਦੀ ਫੁੱਲ ਹੈਗੀ ਸੀ। ਅਸੀਂ ਸਾਈਡ ਤੇ ਕੀਤਾ ਸੀ ਮੋਟਰਸਾਈਕਲ, ਕੱਚੀ ਤੇ ਲਾ ਲਿਆ, ਉਹਨੇ ਲਿਆ ਕੇ ਟੇਢੀ ਅੱਗੋਂ ਮਾਰਤੀ ਕਾਰ।
ਠੀਕ ਹੈ। ਅੱਛਾ, ਮੌਕੇ ਤੇ ਤੁਹਾਨੂੰ ਤੁਸੀਂ ਮਤਲਬ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਵਿੱਚ ਮਾਰੂਗਾ, ਤੁਸੀਂ ਸਾਈਡ ਨੂੰ ਕਰ।
ਹਾਂ, ਮੌਕੇ ਤੇ। ਹਾਂ ਅਵਾ ਹਾਂ, ਸਾਈਡ ਤੇ ਕਰ ਲਿਆ ਸੀ, ਕੱਚੀ ਤੇ ਲਾ ਲਿਆ, ਜਮਾ ਇੰਨੀ ਕੁ ਪਾਈ ਸੀ ਉੱਥੇ ਸੇ ਲਾ ਲਿਆ ਤੇ ਉਹਨੇ ਟੇਢੀ ਫਿਰ ਵਿੱਚ ਵਾੜਤੀ।
ਠੀਕ ਹੈ। ਅੱਛਾ। ਅੱਛਾ, ਮੌਕੇ ਮਤਲਬ ਵਿੱਚ ਲਿਆ ਕੇ ਮਾਰੀ ਤੁਹਾਡੇ।
ਹਾਂ, ਮੌਕੇ ਤੇ, ਹਾਂ, ਵਿੱਚ ਮਾਰਤੀ।
ਤੇ ਕੋਈ ਇਹਨੇ ਅਹ, ਜਿਹੜਾ ਕਾਰ ਵਾਲਾ, ਉਹਨੇ ਕੋਈ ਮਤਲਬ ਨਸ਼ਾ ਵਗੈਰਾ ਵੀ ਕੀਤਾ ਹੈ?
ਨਸ਼ਾ ਨੁਸ਼ਾ ਕੋਈ ਨਹੀਂ ਕੀਤਾ ਹੋਇਆ ਸੀ।
ਅੱਛਾ, ਦਾਰੂ ਦਾਰੂ ਪੀਤੀ ਸੀ?
ਆ ਪਤਾ ਨਹੀਂ ਪੀਤੀ ਸੀ ਕਿ ਨਹੀਂ ਪੀਤੀ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਤੇ ਉਸ ਲਈ ਉਹ ਜਦੋਂ ਐਕਸੀਡੈਂਟ ਹੋਇਆ ਨਾ, ਉਸ ਨੇ ਭੱਜਣ ਲੱਗਿਆ ਤੇ ਉਸ ਬੰਦੇ ਖੜੇ ਸੀ, ਉਹਨਾਂ ਨੇ ਫੜਿਆ ਉਹਨੂੰ, ਉਹ ਭੱਜ ਚੱਲਾ ਸੀ ਉੱਥੋਂ।
ਠੀਕ।
ਹਾਂ, ਭੱਜ ਗਿਆ ਉੱਥੋਂ।
ਕਿੰਨੇ ਤੁਸੀਂ ਕਿੰਨੇ ਲੋਕ ਸੀ ਨਾਲ?
ਅਸੀਂ ਤਿੰਨ ਸੀ।
ਅੱਛਾ, ਤਿੰਨ ਸੀ।
ਹਾਂ, ਆ ਮੇਰੇ ਘਰ।
ਤੁਹਾਡੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਮੇਰੇ ਲਾ ਲੱਤ ਦੋ ਹੋ ਗਏ, ਉਹਨਾਂ ਦੋ ਟੁੱਟ ਗਿਆ ਪੱਟ ਤੇ ਇੱਕ ਦੋ ਲੱਤ ਟੁੱਟ ਗਈਆਂ, ਇੱਕ ਬਾਂਹ ਟੁੱਟ ਆਈ ਬਲਵਿੰਦਰ ਬਲਵਿੰਦਰ ਸਿੰਘ।
ਤੇ ਜਿਹੜੇ ਨਾਲ ਸੀ ਉਹਨਾਂ ਦੇ ਜੀ? ਹਾਂ, ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਜੀ? ਨਾਮ ਕੀ ਸੀ? ਬਲੂ ਭੈਣੇ, ਕਿਵੇਂ ਅਹ, ਹਾਦਸਾ ਵਾਪਰਿਆ, ਕਿਵੇਂ ਹੋਇਆ ਸੀ ਐਕਸੀਡੈਂਟ?
ਵੀਰੇ, ਅਸੀਂ ਝੋਨੇ ਨੂੰ ਜਾ ਰਹੇ ਸੀ, ਅੱਗੋਂ ਕਾਰ ਬੜੀ ਉਹਦੀ ਫੁੱਲ ਹੈਗੀ ਸੀ। ਅਸੀਂ ਸਾਈਡ ਤੇ ਕੀਤਾ ਸੀ ਮੋਟਰਸਾਈਕਲ, ਕੱਚੀ ਤੇ ਲਾ ਲਿਆ, ਉਹਨੇ ਲਿਆ ਕੇ ਟੇਢੀ ਅੱਗੋਂ ਮਾਰਤੀ ਕਾਰ।
ਠੀਕ ਹੈ। ਅੱਛਾ, ਮੌਕੇ ਤੇ ਤੁਹਾਨੂੰ ਤੁਸੀਂ ਮਤਲਬ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਵਿੱਚ ਮਾਰੂਗਾ, ਤੁਸੀਂ ਸਾਈਡ ਨੂੰ ਕਰ।
ਹਾਂ, ਮੌਕੇ ਤੇ। ਹਾਂ ਅਵਾ ਹਾਂ, ਸਾਈਡ ਤੇ ਕਰ ਲਿਆ ਸੀ, ਕੱਚੀ ਤੇ ਲਾ ਲਈ, ਜਮਾ ਇੰਨੀ ਕੁ ਪਾਈ ਸੀ ਉੱਥੇ ਸੇ ਲਾ ਲਿਆ ਤੇ ਉਹਨੇ ਟੇਢੀ ਫਿਰ ਵਿੱਚ ਵਾੜਤੀ।
ਠੀਕ ਹੈ। ਅੱਛਾ। ਅੱਛਾ, ਮੌਕੇ ਮਤਲਬ ਵਿੱਚ ਲਿਆ ਕੇ ਮਾਰੀ ਤੁਹਾਡੇ।
ਹਾਂ, ਮੌਕੇ ਤੇ, ਹਾਂ, ਵਿੱਚ ਮਾਰਤੀ।
ਤੇ ਕੋਈ ਇਹਨੇ ਅਹ, ਜੀ ਵੀਰੇ, ਕੀ ਨਾਮ ਹੈ?
ਹਾਂਜੀ, ਰਜਿੰਦਰ ਹੈ ਜੀ।
ਅਹ, ਕਿਹੜਾ ਪਿੰਡ ਹੈ?
ਪਿੰਡ ਬਾਹਮਣੇ ਆ, ਮੈਂ ਤਾਂ ਆਇਆ ਸੀ ਰਾਜਸਥਾਨ ਤੋਂ ਜੀ ਇੱਥੇ।
ਅੱਛਾ, ਰਾਜਸਥਾਨ।
ਹਾਂਜੀ।
ਤੇ ਅਹ, ਕਿਵੇਂ ਐਕਸੀਡੈਂਟ ਕਿਵੇਂ ਹੋਇਆ ਸੀ?
ਜੀ ਕੋ ਕਾਰ ਆਈ ਗਈ ਸੀ, ਕਾਰ ਠੁੱਕੀ ਆ ਕੇ।
ਅੱਛਾ, ਕਿੰਨੀ ਕੁ ਸਪੀਡ ਸੀ ਜੀ ਕਾਰ ਦੀ?
ਕਾਰ ਦੀ ਜੀ ਬਹੁਤ ਜ਼ਿਆਦਾ ਸਪੀਡ ਸੀ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ ਜੀ, ਅਸੀਂ ਤਾਂ ਆਪ ਚੱਲੇ ਸੀ ਜੀ, ਸਾਨੂੰ ਯਕਦਮ ਵੱਜ ਗਿਆ ਅਤੇ ਸਾਨੂੰ ਪਤਾ ਨਹੀਂ ਲੱਗਿਆ।
ਅੱਛਾ, ਤੁਸੀਂ ਕਿੰਨੇ ਜਣੇ ਸੀ?
ਅਸੀਂ ਤਿੰਨ ਜਣੇ ਸੀ।
ਅੱਛਾ ਜੀ।
ਹਾਂਜੀ, ਮੈਂ ਡਾਕਟਰ ਅੰਸ਼ੂ ਬਹਿਲ। ਅੱਜ ਮੇਰੀ ਐਮਰਜੈਂਸੀ ਡਿਊਟੀ ਸੀਗੀ ਤੇ ਸਾਨੂੰ ਪਤਾ ਚੱਲਿਆ ਤਿੰਨ ਅ, ਸਾਡੇ ਕੋਲ ਪੇਸ਼ੈਂਟਸ ਆਏ, ਜਿਨ੍ਹਾਂ ਵਿੱਚੋਂ ਇੱਕ ਬਲਵਿੰਦਰ ਸਿੰਘ ਜੀ ਸੀਗੇ, ਜਿਹੜੇ ਤਾਂ ਮਤਲਬ ਕਿ ਅ, ਮੌਕੇ ਸਾਰ ਸ਼ਾਇਦ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਕਿਉਂਕਿ ਜਦੋਂ ਸਾਡੇ ਕੋਲ ਆਏ ਉਹਨਾਂ ਦੀ ਧੜਕਣ ਬੰਦ ਸੀਗੀ ਤੇ ਜਦੋਂ ਆਪਾਂ ਈ ਸੀ ਜੀ ਵਗੈਰਾ ਕੀਤੀ, ਉਹਨੇ ਵੀ ਕਲੀਅਰ ਦੱਸਤਾ ਕਿ ਵੀ ਪੇਸ਼ੈਂਟ is no ਮੋਰ। ਤੇ ਬਾਕੀ ਜਿਹੜੇ ਦੋ ਪੇਸ਼ੈਂਟਸ ਨੇ, ਵੈਸੇ ਵਾਈਟਲੀ ਸਟੇਬਲ ਨੇ, ਕੋਈ ਦਿੱਕਤ ਨਹੀਂ ਹੈਗੀ ਹੈ, ਪਰ ਨੀ- ਥੱਲੇ ਫ੍ਰੈਕਚਰ ਨੇ ਉਹਨਾਂ ਦੇ।
ਮੈਮ, ਜਿਹੜੇ ਨਾਲ ਸੀ ਉਹ ਅਹ, ਕੋਈ ਲੇਡੀਜ਼ ਵੀ ਸੀ ਨਾਲ?
ਇੱਕ ਲੇਡੀ ਸੀਗੇ, ਅ, ਉਹਨਾਂ ਦਾ ਉਹਨੂੰ ਨਾਮ ਅ, ਬਲਵਿੰਦਰ ਸਿੰਘ ਦੇ ਵਾਈਫ ਹੀ ਸੀਗੇ ਉਹ।
ਜੀ। ਹੂੰ।
ਉਹਨਾਂ ਦਾ ਫ੍ਰੈਕਚਰ ਹੈਗਾ ਇੱਕ, ਮਤਲਬ ਕਿ ਐਂਕਲ ਤੇ ਹੈਗਾ ਤੇ ਇੱਕ ਘੁਟਨੇ ਤੇ ਹੈਗਾ, ਤੇ ਜਿਹੜੇ ਅ, ਉਹਨਾਂ ਦੇ ਨਾਲ ਮਨਜਿੰਦਰ ਰਜਿੰਦਰ ਸਿੰਘ ਜੀ हैं, उनके भी काफ़ी फ्रैक्चर हैं, अ, एक राइट थाई पे और एक लेफ्ट लेग में है फ्रैक्चर।
ਟੋਟਲ ਮੈਮ ਤਿੰਨ ਜਣੇ ਸੀ?
टोटल तीन जने थे, एक ब्रॉट डेड है और दो पेशेंट्स के फ्रैक्चर्स हैं, बट स्टेबल है वैसे।
ਠੀਕ, thank you.
ਜੀ ਸਰ, ਅੱਜ ਇੱਕ ਸੜਕ ਹਾਦਸਾ ਵਾਪਰਿਆ ਜਿਹਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਕੀ ਮਾਮਲਾ ਹੈ?
ਸਰ, ਇਹ ਸਾਨੂੰ ਜਦੋਂ ਇਸ ਬਾਰੇ ਇਤਲਾਹ ਮਿਲੀ, ਅਸੀਂ ਉਸ ਬਾਰੇ ਮੌਕੇ 'ਤੇ ਹੀ ਅਸੀਂ ਪਹੁੰਚ ਕੇ ਪਤਾ ਕੀਤਾ ਜੋ ਗੱਡੀ ਤੇ ਮੋਟਰਸਾਈਕਲ ਵਿੱਚ ਜੋ ਵੀ ਟੱਕਰ ਹੋਈ ਆ, ਹੁਣ ਜੋ ਵੀ ਅੱਗੇ ਕਰਨ ਯੋਗ ਕਾਰਵਾਈ ਹੋਵੇਗੀ ਅਮਲ ਵਿੱਚ ਲਿਆਂਦੀ ਜਾਏਗੀ।
ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨਾਂ ਦੀ ਮੌਤ ਹੋਈ ਹੈ ਜੀ?
ਸਰ, ਇੱਕ ਬੰ ਇੱਕ ਦੀ ਮੌਤ ਹੋਈ ਆ ਤੇ ਬਾਕੀ ਜੋ ਨਾਲ ਸੀਗੇ ਮੋਟਰਸਾਈਕਲ ਸਵਾਰ ਤੇ ਉਹ ਜ਼ਖਮੀ ਹੋਏ ਆ।
ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਹਾਲਾਤ ਵੇਖਿਆ ਗਿਆ ਜੀ?
ਹਾਂਜੀ ਜੀ ਸਰ, ਭੇਜੇਗਾ।
ਪਤਾ ਲੱਗਿਆ ਹੈ, ਲੋਕਾਂ ਦਾ ਕਹਿਣਾ ਵੀ ਇਹਦੇ ਵਿੱਚ ਸ਼ਰਾਬ ਦੀ ਬੋਤਲ ਪਾਈ ਹੋਈ ਸੀ, ਗੱਡੀ ਚਾਲਕ ਨੇ ਸ਼ਰਾਬ ਪੀਤੀ, ਕੋਈ ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਸਰ, ਜੋ ਵੀ ਅੱਗੇ ਦੇਖ ਦੇਖਾ ਜਾਵੇਗਾ, ਜੋ ਵੀ ਹੋਵੇਗੀ ਕਾਰਵਾਈ ਕਰਨ ਯੋਗ ਉਹ ਕਰੀ ਜਾਏਗੀ ਜੀ।
ਸਰ, ਇੱਕ ਪੁਲਿਸ ਲੋਕਾਂ ਦਾ ਇੱਥੇ ਪਰਿਵਾਰ ਦਾ ਵੀ ਕਹਿਣਾ, ਲੋਕਾਂ ਦਾ ਵੀ ਕਹਿਣਾ, ਪੰਚਾਇਤਾਂ ਦਾ ਵੀ ਕਹਿਣਾ, ਪੁਲਿਸ ਬਹੁਤ ਦੇਰੀ ਨਾਲ ਪਹੁੰਚੀ ਹੈ, ਕਾਰਨ ਕੀ ਰਿਹਾ ਜੀ?
ਸਰ, ਮੈਂ ਆਪਣੀ ਅਸੀਂ ਆਪਣੀ ਡਿਊਟੀ ਤੇ ਮੌਜੂਦ ਸੀ, ਉਸ ਤੋਂ ਬਾਅਦ ਜਦ ਜਿਵੇਂ ਹੀ ਸਾਨੂੰ ਇਤਲਾਹ ਮਿਲੀ ਤੇ ਅਸੀਂ ਇੱਥੇ ਪੁੱਜੇ ਹਾਂ ਜੀ।
ਇੱਕ ਜਿਹੜੇ ਪੀੜਤ ਪਰਿਵਾਰ ਦੇ ਲੋਕ ਨੇ, ਉਹ ਗ- ਜਿਹੜਾ ਗੱਡੀ ਚਾਲਕ ਸੀਗਾ ਉਹਦਾ ਮੈਡੀਕਲ ਕਰਵਾਉਣ ਦੀ ਮੰਗ ਕਰਵਾ ਕਰ ਰਹੇ ਨੇ, ਕਿ ਮੈਡੀਕਲ ਕਰਵਾਇਆ ਜਾਏਗਾ ਜੀ?
ਹਾਂਜੀ ਜੀ ਸਰ, ਕਰਾਇਆ ਜਾਏਗਾ।
ਜੀ।